ਡਿਸਟ੍ਰਿਕਟ ਪੁਲਿਸ ਮੁਕਸਰ ਦੀ ਟੀਮ ਸੀਆਈਏ ਤੇ ਐਸਐਚਓ ਕਬਰਵਾਲਾ ਨੇ ਇੱਕ ਸਪੈਸੀਫਿਕ ਤੇ ਪਿੰਪੁਆਇੰਟਡ ਇਨਫੋਰਮੇਸ਼ਨ ਡਿਵੈਲਪ ਕੀਤੀ ਤੇ ਉਸ ਦੇ ਬੇਸ ਤੇ ਪ੍ਰੌਮਪਟ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਦੋ ਅਕਿਊਜ਼ ਨੂੰ ਐਪਰੀਹੈਂਡ ਕੀਤਾ ਗਿਆ ਤੇ ਉਹਨ ਦੋਨੋਂ ਅਕਿਊਜ਼ ਤੇ ਜੋ ਹੈ ਪੰਜ ਵੈਪਨਸ ਦੀ ਤੇ ਐਡੀਸ਼ਨਲ ਮੈਗਜ਼ੀਨਸ ਦੀ ਰਿਕਵਰੀ ਹੋਈ ਹੈ ਤੋਂ ਪੁਸ਼ਕਿਸ਼ ਤੇ ਇਹ ਪ੍ਰਤਾ ਚਲੇ ਜਾਏਗਾ ਕਿ ਇਹ ਦੋਨੋਂ ਲੋਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਦੇ ਐਸੋਸੀਏਟਸ ਹੈਗੇ ਤੇ ਇਹ ਜਿਨ੍ਹਾਂ ਨੇ ਐਮਪੀ ਤੋਂ ਵੈਪਨਸ ਜੋ ਹੈ ਮੰਗਾਈ ਸੀਗੇ ਤੋ ਇਹਨਾਂ ਦਾ ਜੋ ਇੱਕ ਹੈਂਡਲਰ ਹੈਗਾ ਉਸਤੇ ਵੀ ਮਲਟੀਪਲ ਅਫੇਅਰਸ ਵਕ ਵਕ ਥਾਵਾਂ ਦੀ ਰਜਿਸਟਰ ਹੈਗੇ ਤੇ ਲੋਰੈਂਸ ਬਿਸ਼ਨੋਈ ਗੈਂਗ ਦੇ ਐਸੋਸੀਏਟਸ ਤੇ ਇਸ ਲੈਵਲ ਤੇ ਰਿਕਵਰੀ ਹੋਣਾ ਤੇ ਮੁਕਸਰ ਪੁਲਿਸ ਨੇ ਮੇਬੀ ਪੋਟੈਂਸ਼ੀਅਲ ਜੋ ਇੱਕ ਸਿਲੈਕਟਿਵ ਟਾਰਗੇਟਿੰਗ ਹੋ ਸਕਦੀ ਸੀ ਜਾਂ ਇੱਕ ਸਿਲੈਕਟਿਵ ਕਿਲਿੰਗ ਹੋ ਸਕਦੀ ਸੀ ਉਸ ਨੂੰ ਇੱਕ ਬਚਾਅ ਹੋ ਗਿਆ ਹੈਗਾ ਤੇ ਵੀ ਆਰ ਕਮਿਟਿਡ ਫੋਰ ਐਗਜ਼ੈਂਪਲਰੀ ਐਕਸ਼ਨ ਅਗੇਂਸਟ ਗੈਂਗਸਟਰਸ ਐਂਡ ਕ੍ਰਿਮੀਨਲਸ ਮੁਕਸਰ ਪੁਲਿਸ ਨੇ ਇਸ ਚੰਗਾ ਟੀਮ ਵਰਕ ਕੀਤਾ ਹੈਗਾ ਐਸਪੀ ਡੀ ਸਾਹਿਬ ਦੇ ਸੁਪਰਵੀਜ਼ਨ ਚ ਸਾਰੀ ਟੀਮਸ ਨੇ ਇਸ ਚ ਚੰਗਾ ਕੰਮ ਕੀਤਾ ਤੇ ਇਸ ਦੀ ਫਰਦਰ ਪੁਸ਼ਕਿਸ਼ ਕੇਸ ਦੀ ਕੀਤੀ ਜਾ ਰਹੀ ਹੈ ਜੀ। ਤੋਂ ਇਹਨਾਂ ਦੀ ਪੁਲਿਸ ਰਿਮਾਂਡ ਸਿਕਿਉਰ ਕਰਕੇ ਅੱਗੇ ਵੀ ਫਰਦਰ ਡਿਵੈਲਪਮੈਂਟ ਕੀਤੀ ਜਾਏਗੀ। ਇਨੀਸ਼ੀਅਲ ਇਸਤੇ ਗੱਲ ਸਾਹਮਣੇ ਆਈ ਹੈਗੀ ਕਿ ਇਹ ਇਹਨਾਂ ਦਾ ਕੋਈ ਪੁਰਾਣੇ ਮਰਡਰ ਮੈਟਰ ਤੇ ਰਿਲੇਟਡ ਜੋ ਮੋਗਾ ਦਾ ਇਹ ਦੋਨੋਂ ਅਕਿਊਜ਼ਡ ਹੈਗੇ ਇੱਕ ਗੁਰਦੀਪ ਸਿੰਘ ਹੈਗਾ ਮੋਗਾ ਦਾ ਇੱਕ ਗੁਰਸੇਵਕ ਸਿੰਘ ਹੈ ਲੁਧਿਆਣਾ ਜ਼ਿਲ੍ਹੇ ਦਾ। ਤੋਂ ਇਹਨਾਂ ਦੇ ਪਹਿਲੇ ਵੀ ਕਿਸ ਲੈਵਲ ਦੀ ਐਕਟੀਵਿਟੀ ਰਹੀ ਹੈਗੀ ਇਹ ਉਹ ਅਸੀਂ ਜੋ ਵੀ ਕਨਸਰਨ ਲਿੰਕੇਜਸ ਕੇਸ ਤੇ ਡਿਵੈਲਪ ਹੋਈਗੀ ਉਸਤੇ ਫਰਦਰ ਡਿਵੈਲਪ ਕਰਾਂਗੇ।

तो इसके आम से एक्टे एनडीपीएस दी अफेयर से भी है ये जो थोड़े चार वेपन्स चार वेपन्स तो है गई तीस बोर दे है नहीं बत्ती, बत्ती बोर दे है के चार वेपन तीस बोर दा एक वेपन है ये पांच इस चैडिशनल मैगज़ीन से सरी ये पुलिस ने स्पेसिफिक इनफॉरमेशन एक डेवलप की थी जी उसने एसएचओ कबरवाड़ा ने ते टीम ਸੀਆਈਮ ਮਲੋਟ ਨੇ ਇਸ ਤੇ ਫਿਰ ਕਾਰਵਾਈ ਕਰਨੀ ਸ਼ੁਰੂ ਕੀਤੀ ਤੇ ਫਰਦਰ ਇਸ ਨੂੰ ਪ੍ਰੋਸੈਸ ਜਬ ਕੀਤਾ ਗਿਆ ਤਾਂ ਗੱਲ ਇਹ ਵੈਰੀਫਾਈ ਹੋਈ ਕਿ ਦੋ ਸਸਪੈਕਟਸ ਜੋ ਹੈਗੇ ਇਸ ਤਰ੍ਹਾਂ ਉੱਤੇ ਮੂਵਮੈਂਟ 'ਚ ਹੈਗੇ ਤੇ ਉਹਨਾਂ ਨੂੰ ਜੋ ਪੱਕੀ ਟੀਵੀ ਨਾਕਾ ਪੁਆਇੰਟ ਦੇ ਕੋਲ ਜੋ ਹੈ ਉਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਜਿਹੜੇ ਸਰ ਕਤੂਰੀਆ ਬਰਤਨ ਆਉ ਲੋਕਾਂ ਕੀ ਕਰਨਾ ਚਾਹੀਦਾ ਦੇਖੋ ਤੁਹਾਡੇ ਮਾਧਿਅਮ ਤੇ ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਉਹਨਾਂ ਨੂੰ ਆਪਣੇ ਆਲੇ-ਦੁਆਲੇ ਜਾਂ ਜੋ ਵੀ ਉਹਨਾਂ ਨੂੰ ਕੋਈ ਸਸਪੀਸ਼ੀਅਸ ਐਕਟੀਵਿਟੀ ਹੈ ਸਸਪੈਕਟ ਕੋਈ ਨੋਟਿਸ ਚ ਆਂਦਾ ਹੈਗਾ ਤੇ ਉਸਦੀ ਐਕਟੀਵਿਟੀ ਬਾਰੇ ਉਸ ਬੰਦੇ ਦੇ ਬਾਰੇ ਜੋ ਵੀ ਹੈਗੀ ਹੈ ਪੁਲਿਸ ਨੂੰ ਤੁਰੰਤ ਕੰਟਰੋਲ ਰੂਮ ਤੇ ਲੋਕਲ ਥਾਣੇ ਤੇ ਉਹ ਗੱਲ ਦੱਸੀ ਜਾਏ ਸ਼ੇਅਰ ਕੀਤੀ ਜਾਏ ਪੁਲਿਸ ਉਸ ਤੇ ਪ੍ਰੌਮਪਟਲੀ ਤੇ ਤੁਰੰਤ ਕਾਰਵਾਈ ਕਰੇ ਦੂਸਰਾ